ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। Punjab ਸਰਕਾਰ ਦੇ ਤਰਫੋਂ ਚਲਾਈ ਗਈ ਮੁਹਿੰਮ ਆਪ ਦੀ ਸਰਕਾਰ ਆਪ ਦੇ ਦਰਬਾਰ ਦੇ ਤਹਿਤ ਬਠਿੰਡਾ ਦੇ ਵਿੱਚ ਮਹੱਲੇ ਵਿੱਚ ਕੈਂਪ ਲਾਇਆ ਜਾ ਰਹੇ ਹੈਗੇ ਨੇ। ਇਸ ਵਕਤ ਅਸੀਂ ਬਠਿੰਡਾ ਦੇ ਨਾਮਦੇਵ ਰੋਡ ਤੇ ਇੱਕ ਪਾਰਕ ਦੇ ਵਿੱਚ ਮੌਜੂਦ ਹੈਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਪ ਦੀ ਸਰਕਾਰ ਆਪ ਦੇ ਦਰਬਾਰ ਦੇ ਤਹਿਤ ਕੈਂਪ ਲਾਇਆ ਗਿਆ ਹੈਗਾ, ਜਿੱਥੇ ਜੇ ਲੋਕਾਂ ਨੂੰ ਮਹੱਲੇ ਦੇ ਵਿੱਚ ਹੀ ਹੈਗੀ ਹੈ ਸਾਰੇ ਵਿਭਾਗਾਂ ਦੀ ਸੁਵਿਧਾ ਉੱਥੇ ਤੁਰੰਤ ਹੀ ਮਿਲ ਜਾਵੇ। ਤੁਸੀਂ ਦੇਖਦੇ ਹੋ ਵੱਖ-ਵੱਖ ਕਾਊਂਟਰ ਲਾ ਕੇ ਬਠਿੰਡਾ ਦੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਹੈਗੇ ਆ, ਅਧਿਕਾਰੀ ਹੈਗੇ ਆ ਕਾਊਂਟਰ ਤੇ ਬੈਠੇ ਹੈਗੇ, ਜਿਹੜੇ ਲੋਕ ਜਿਹੜੇ ਹੈਗੇ ਆ ਆਪ ਜਿਹੜੇ ਕੰਮਕਾਜ ਦਫ਼ਤਰਾਂ ਜਿਹੜੇ ਉਹਨਾਂ ਨੂੰ ਚੱਕਰ ਲਾਣੇ ਪੈਂਦੇ ਸੀ, ਤੇ ਉਹ ਹੁਣ ਮੌਕੇ ਤੇ ਆਪਦੇ ਘਰਾਂ ਦੇ ਕੋਲੇ ਹੀ ਆਪਦੇ ਮੁਹੱਲੇ ਦੇ ਵਿੱਚ ਹੀ ਕੰਮ ਕਰਵਾਉਣ ਲਈ ਪਹੁੰਚ ਰਹੇ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਸੀਂ ਤੁਹਾਨੂੰ ਤਸਵੀਰਾਂ ਵੀ ਨਾਲ ਦਾ ਦਿਖਾ ਰਹੇ ਹੈਗੇ ਆ। ਚਾਹੇ ਉਹ ਬਿਜਲੀ ਬੋਰਡ ਦਾ ਵਿਭਾਗ ਹੈਗਾ, ਚਾਹੇ ਨਗਰ ਨਿਗਮ ਦਾ ਵਿਭਾਗ ਹੈਗਾ, ਚਾਹੇ ਉਹ ਆਰਟੀ ਦਾ ਵਿਭਾਗ ਹੈਗਾ, ਵੱਖ-ਵੱਖ ਤਰ੍ਹਾਂ ਦੇ ਵਿਭਾਗ ਜਿਹੜੇ ਹੈਗੇ ਆ ਇੱਥੇ ਮੌਕੇ ਜਿਹੜੇ ਅਫਸਰ ਜਿਹੜੇ ਹੈਗੇ ਆ ਮੌਜੂਦ ਹੈਗੇ ਆ, ਲੈਪਟਾਪ ਮੌਜੂਦ ਹੈਗੇ ਆ, ਸਾਰੇ ਜਿਹੜੇ ਹੈਗੇ ਨਾਲ ਦੇ ਲੋਕਾਂ ਜਿਹੜੇ ਕੰਮਕਾਜ ਹੁੰਦੇ ਆ ਮੌਕੇ ਤੇ ਉਹਨਾਂ ਨੂੰ ਨਿਪਟਾਰਾ ਕੀਤਾ ਜਾਂਦਾ ਹੈਗਾ। ਸਾਡੇ ਕੋਲ ਲੋਕ ਇਹਨਾਂ ਨਾਲ ਗੱਲਬਾਤ ਕਰਦੇ ਹੈਗੇ, ਉਹਨਾਂ ਨਾਲ ਗੱਲਬਾਤ ਦੀ ਕੋਸ਼ਿਸ਼ ਕਰਦੇ ਆ। ਹਾਂ ਸਰ, ਕੀ ਕਹਿਣਾ ਚਾਹੋਗੇ? ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਆਪਕੀ ਸਰਕਾਰ ਆਪਕੇ ਦਰਬਾਰ, ਉਹਦੇ ਤਹਿਤ ਬਠਿੰਡਾ ਵਿੱਚ ਕੈਂਪ ਲਾਇਆ ਗਿਆ ਹੈਗਾ। ਸਾਰਿਆਂ ਨਾਲੋਂ ਪਹਿਲਾਂ ਦੱਸੋ ਕੈਂਪ ਕਿਹੜੀ ਜਗ੍ਹਾ ਲੱਗਿਆ ਹੈਗਾ, ਕਿੰਨੇ ਕੁ ਲੋਕਾਂ ਨੂੰ ਇੱਥੇ ਸੁਵਿਧਾ ਮਿਲ ਰਹੀ ਹੈਗੀ ਹੈ?
ਸੀਐਮ ਭਗਵੰਤ ਮਾਨ ਦੀ ਰਹਿਨੁਮਾਈ ਹੇਠ ਅੱਜ ਵਾਰਡ ਨੰਬਰ 33 ਬਠਿੰਡਾ ਸ਼ਹਿਰ ਦੇ ਨਾਮਦੇਵ ਰੋਡ ਤੇ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਇੱਕ ਆਪਕੀ ਸਰਕਾਰ ਆਪਕੇ ਦੁਆਰ ਦੇ ਤਹਿਤ ਮੁਹਿੰਮ ਕੈਂਪ ਲੱਗਿਆ ਹੋਇਆ, ਜਿਹਦੇ ਵਿੱਚ ਹਰ ਡਿਪਾਰਟਮੈਂਟ ਦੇ ਲੋਕ ਬੈਠੇ ਆ, ਚਾਹੇ ਬਿਜਲੀ ਬੋਰਡ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਸਿਹਤ ਵਿਭਾਗ ਹੈ। ਹਰ ਰਿਲੇਟਡ ਜਿਹੜੇ ਲੋਕਾਂ ਦੇ ਰੋਜ਼ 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 ਜਿਹੜੇ ਦਫ਼ਤਰਾਂ 'ਚ ਚੱਕਰ ਲਗਾਉਂਦੇ ਸੀ, ਉਹ ਇੱਥੇ ਇੱਕ ਮਹੀਨਾ ਲਗਾਤਾਰ Punjab ਦੇ ਵਿੱਚ ਜਿਹੜੇ ਕੈਂਪ ਚੱਲਣਗੇ ਤੇ ਉਹਦੇ 'ਚ ਅੱਜ ਲੜੀਵਾਰ ਅੱਜ ਵਾਰਡ ਨੰਬਰ 33 'ਚ ਇਹ ਕੈਂਪ ਲੱਗਿਆ। ਲੋਕ ਤੁਸੀਂ ਦੇਖ ਹੀ ਰਹੇ ਹੋ, ਹਾਂ, ਆਪਦੇ ਕੰਮ ਲੈ ਕੇ ਆ ਰਹੇ, ਕਿਸੇ ਬੁਢਾਪਾ ਪੈਨਸ਼ਨ ਹੈ ਜਾਂ ਕਿਸੇ ਦੇ ਬਿਜਲੀ ਦੇ ਬਿੱਲ ਹੈ ਜਾਂ ਕੋਈ ਵੀ ਕੰਮ ਹੈ ਜਾਂ ਕਿ ਸਰਟੀਫਿਕੇਟ ਹੈ ਜਾਂ ਡੈਥ ਸਰਟੀਫਿਕੇਟ ਹੈ ਜਾਂ ਜਨਮ ਸਰਟੀਫਿਕੇਟ ਹੈ, ਉਹਦੇ ਲਈ ਸਾਰੇ ਪਹੁੰਚ ਰਹੇ ਨੇ।
ਅੱਛਾ ਜੀ, ਆਪਾਂ ਗੱਲ ਕਰੀਏ ਕਿੰਨੇ ਕੁ ਆਪਣਾ ਇੱਥੇ ਕੰਮ ਜਿਹੜੇ ਮੌਕੇ ਤੇ ਹੋ ਰਹੇ ਹੈਗੇ, ਕਿਉਂਕਿ ਲੋਕਾਂ ਨੂੰ ਪਹਿਲਾਂ ਕੀ ਕਰਦੇ ਸੀ, ਦਫ਼ਤਰ ਜਾਣਾ ਪੈਂਦਾ ਸੀ, ਖੱਜਲ ਖੁਆਰ ਬਹੁਤ ਹੁੰਦੇ ਸੀ, ਅਫਸਰ ਕੰਮ ਨਹੀਂ ਕਰਦੇ ਸੀ। ਹੁਣ ਸਰਕਾਰ ਨੇ ਮੁਹਿੰਮ ਚਲਾਈ ਵੀ ਲੋਕਾਂ ਦੇ ਘਰ ਤੱਕ ਹੀ ਅਫਸਰ ਆਉਣਗੇ। ਕਿੰਨੇ ਕੁ ਕੰਮ ਇੱਥੇ ਹੋ ਰਹੇ ਲੋਕਾਂ ਦੇ?
ਸਾਡੇ ਸੀਐਮ ਭਗਵੰਤ ਮਾਨ ਜੀ ਦੀ ਇੱਕ ਬਹੁਤ ਵੱਡੀ ਜਿਹੜੀ, ਕਿਉਂਕਿ ਜਿਹੜਾ ਜ਼ਮੀਨ ਨਾਲ ਜੁੜਿਆ ਲੀਡਰ ਹੁੰਦਾ, ਉਹਨੂੰ ਲੋਕਾਂ ਦੀ ਜਿਹੜੀ ਬਖੂਬੀ, ਜਿਹੜੇ ਦੁੱਖ ਦਰਦ ਹੈ, ਉਹਨਾਂ ਨੇ ਜ਼ਮੀਨ 'ਤੇ ਰਹਿ ਕੇ ਦੇਖੇ ਹੋਏ ਆ ਤੇ ਭੋਗੀ ਹੈ ਉਹ। ਠੀਕ ਹੈ, ਇਸ ਕਰਕੇ ਕਿ ਜਿਹੜੀ ਪਿਛਲੀ ਸਰਕਾਰਾਂ ਨੇ 70 75 ਸਾਲ ਲਗਾਤਾਰ ਇਹ ਲੋਕਾਂ ਦੇ ਦੁੱਖ ਦਰਦ ਸਹੇ ਨੇ, ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਇਹ ਵਾਅਦਾ ਸੀ ਸਾਡਾ ਵੀ ਲੋਕਾਂ ਦੇ ਘਰੇ ਜਾ ਕੇ ਅਫਸਰ ਕੰਮ ਕਰਨਗੇ। ਉਹਦੇ ਤਹਿਤ ਤੁਸੀਂ ਦੇਖ ਲਓ ਹੁਣ ਆਪਦੀ ਸਰਕਾਰ ਆਪਦੇ ਦੁਆਰ ਹਰ ਵਾਰਡ 'ਚ, ਹਰ ਪਿੰਡ 'ਚ, ਹਰ ਸ਼ਹਿਰ ਦੇ ਵਿੱਚ ਜਾ ਰਹੇ।
ਬਿਲਕੁਲ, ਸਾਡੇ ਕੋਲ ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕੈਂਪ ਲਗਾਇਆ Punjab ਸਰਕਾਰ ਨੇ, ਮੁਹਿੰਮ ਚਲਾਈ ਖਾਸ ਤੌਰ ਤੇ ਆਪ ਦੀ ਸਰਕਾਰ ਆਪ ਦੇ ਦਰਬਾਰ, ਇਹ ਪਹਿਲੀ ਵਾਰ ਹੋਇਆ, ਕਿਉਂਕਿ ਲੋਕ ਦਫ਼ਤਰਾਂ 'ਚ ਜਾਂਦੇ ਸੀ, ਚੱਕਰ ਕੱਟਦੇ ਸੀ, ਕੰਮਕਾਜ ਨਹੀਂ ਹੁੰਦੇ ਸੀ, ਪਰ ਹੁਣ ਸਰਕਾਰ ਖੁਦ ਮੁਹੱਲੇ ਵਿੱਚ ਆ ਰਹੀ ਹੈਗੀ, ਅਫਸਰ ਖੁਦ ਮੁਹੱਲੇ ਵਿੱਚ ਆ ਰਹੇ ਤੇ ਲੋਕਾਂ ਦੇ ਕੰਮ ਕਰ ਰਹੇ ਹੈਗੇ ਨੇ। ਕਿੰਨਾ ਕੁ ਫਾਇਦਾ ਹੋ ਰਿਹਾ ਇਹ 'ਚ?
ਇਹਦੇ ਵਿੱਚ ਆਮ ਜਿਹੜੇ ਲੋਕ ਹੈ ਨਾ, ਉਹ ਬਹੁਤ ਜ਼ਿਆਦਾ ਹੈਪੀ ਹੈ, ਕਿਉਂਕਿ ਅੱਗੇ ਉਹਨਾਂ ਨੂੰ ਆਫਿਸ ਦੇ ਵਿੱਚ ਕਈ ਵਾਰੀ 4-4 ਘੰਟੇ ਵੀ ਵੇਟ ਕਰਨੀ ਪੈਂਦੀ ਸੀ। ਕਈ ਵਾਰੀ ਅਸੀਂ ਲੋਕ ਜਾਂਦੇ ਤਾਂ ਉੱਥੇ ਪਤਾ ਲੱਗਦਾ ਸੀ ਵੀ ਅਫਸਰ ਸਾਹਿਬ ਅੱਜ ਆਏ ਨਹੀਂ। ਹੁਣ ਇਹ ਘਰ ਘਰ ਜਾ ਕੇ ਬਹੁਤ ਵਧੀਆ ਸਕੀਮ ਹੈ, ਜਿਹਦੇ ਵਿੱਚ ਆਮ ਲੋਕਾਂ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ।
ਬਿਲਕੁਲ। ਸਾਡੇ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈਗੀ ਹੈ, ਮੁਹਿੰਮ ਦੇ ਤਹਿਤ ਤੁਹਾਨੂੰ ਕਿੰਨਾ ਕੁ ਦਾ ਫਾਇਦਾ ਹੋ ਰਿਹਾ, ਕੀ ਕਹਿਣਾ ਬਾਰੇ?
ਇਹ ਆਪਣੀ Punjab ਸਰਕਾਰ ਦੁਆਰਾ ਬਹੁਤ ਹੀ ਇੱਕ ਮਤਲਬ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦੇ ਤਹਿਤ ਲੋਕਾਂ ਦੀ ਖੱਜਲ ਖੁਆਰੀ ਨੂੰ ਸਭ ਤੋਂ ਘਟਾ ਦਿੱਤਾ ਗਿਆ। ਜਿੱਥੇ ਕਿ ਲੋਕ ਪਹਿਲਾਂ ਅਲੱਗ-ਅਲੱਗ ਡਿਪਾਰਟਮੈਂਟ ਜਾਂਦੇ ਸੀ, ਉੱਥੇ ਕੰਮ ਕਰਵਾਉਣ ਲਈ ਆਪਦੇ ਜਾਂਦੇ ਸੀ, ਖੱਜਲ ਖੁਆਰੀ ਹੁੰਦੀ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦਾ ਟਾਈਮ ਖਰਾਬ ਹੁੰਦਾ ਸੀ। ਅਤੇ ਇਸ ਦੇ ਦੌਰਾਨ ਸਾਰੇ ਹੀ ਡਿਪਾਰਟਮੈਂਟਾਂ ਨੂੰ ਇੱਕ ਛੱਤ ਥੱਲੇ ਲਿਆ ਕੇ ਉਹਨਾਂ ਦੀ ਸਾਰੀ ਖੱਜਲ ਖੁਆਰੀ ਕਰਕੇ ਉੱਥੇ ਟਾਈਮ ਸਾਰਾ ਉਹਨਾਂ ਦਾ ਬਚਾ ਬਚਾ ਦਿੱਤਾ ਗਿਆ, ਜਿਸ ਕਰਕੇ ਲੋਕ ਬਹੁਤ ਹੀ ਖੁਸ਼ ਹਨ ਅਤੇ ਇੱਥੇ ਤੁਸੀਂ ਦੇਖ ਹੀ ਸਕਦੇ ਹੋ, ਹੁੰਮ ਹੁੰਮਾ ਕੇ ਲੋਕ ਆ ਰਹੇ ਹਨ ਅਤੇ ਆਪਦਾ ਕੰਮ ਕਰਵਾ ਰਹੇ ਹਨ।
ਅਸੀਂ ਹੋਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈਗੀ ਹੈ, ਸਾਰੇ ਅਫਸਰ ਤੁਹਾਡੇ ਮੁਹੱਲੇ ਤੱਕ ਆ ਰਹੇ ਹੈਗੇ ਆ, ਮੌਕੇ ਦੇ ਕੈਂਪ ਲੱਗ ਰਹੇ ਆ, ਮੌਕੇ ਦੇ ਕੰਮ ਦੇ ਨਿਪਟਾਰੇ ਹੋ ਰਹੇ ਹੈਗੇ ਨੇ, ਕਿਉਂਕਿ ਲੋਕਾਂ ਨੂੰ ਪਹਿਲਾਂ ਬਹੁਤ ਖੱਜਲ ਹੋਣਾ ਪੈਂਦਾ ਸੀ, ਦਫ਼ਤਰ ਜਾਂਦੇ ਸੀ, ਕੰਮ ਨਹੀਂ ਹੁੰਦੇ ਸੀ, ਵਾਪਸ ਮੁੜਨਾ ਪੈਂਦਾ ਸੀ। ਇੰਨਾ ਕਿੰਨਾ ਕੁ ਤੁਹਾਨੂੰ ਫਾਇਦਾ ਹੋ ਰਿਹਾ ਤੇ ਅੱਜ ਕੈਂਪ ਲੱਗਿਆ ਗਿਆ, ਤੁਸੀਂ ਕੀ ਕੰਮ ਕਰਨ ਵਾਸਤੇ, ਕੀ ਕਹਿਣਾ ਬਾਰੇ?
ਦੇਖੋ, ਜਦੋਂ ਦੀ ਸਾਡੀ ਹਰਮਨ ਪਿਆਰੀ ਭਗਵੰਤ ਮਾਨ ਦੀ ਸਰਕਾਰ ਆਈ ਹੈ Punjab ਦੇ ਵਿੱਚ ਜੀ, ਉਹਨਾਂ ਨੇ ਇੱਕ ਇਹ ਨਵੀਂ ਮੁਹਿੰਮ ਚਲਾਈ ਹੈ ਵੀ ਤੁਹਾਡੇ ਹਰ ਅਫਸਰ ਤੁਹਾਡੇ ਘਰ ਜਾ ਕੇ ਕੰਮ ਕਰਨਗੇ, ਠੀਕ ਹੈ ਜੀ। ਤੇ ਇੱਥੇ ਲੋਕਾਂ ਨੂੰ ਮਤਲਬ ਕਿ ਇਹ ਹਰ ਵਾਰਡ ਦੇ ਵਿੱਚੋਂ ਲਗਾਤਾਰ ਕੰਮ ਲੱਗ ਰਹੇ ਨੇਗੇ, ਲੋਕਾਂ ਨੂੰ ਕੋਈ ਸਮੱਸਿਆ ਨਹੀਂ ਹੋ ਰਹੀ, ਕਿਉਂਕਿ ਮਾੜੀ ਮੋਟੀ ਸਾਰੇ ਕਿਤੇ ਹੁੰਦੀ ਹੈ, ਕਿਸੇ ਦਾ ਕੋਈ ਡਾਕੂਮੈਂਟ ਨਹੀਂ ਮਿਲਿਆ, ਕਿਸੇ ਦਾ ਆਧਾਰ ਕਾਰਡ ਨਹੀਂ ਮਿਲਿਆ, ਉਹ ਇੱਥੇ ਮੌਕੇ 'ਤੇ ਉਹਨਾਂ ਦੇ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਾਏ ਜਾਂਦੇ ਨੇ। ਜੇ ਕੋਈ ਬਿੱਲ ਦਾ ਕੋਈ ਡਿਸਪਿਊਟ ਆ, ਉਹ ਵੀ ਇੱਥੇ ਕੀਤਾ ਜਾਂਦਾ ਹੈ, ਵੀ ਲੋਕਾਂ ਨੂੰ ਦਫ਼ਤਰਾਂ 'ਚ ਜਾਣ ਦੀ ਲੋੜ ਨਹੀਂ ਪਈ, ਇੱਥੇ ਆ ਕੇ ਸਾਰੇ ਉਹਨਾਂ ਦਾ ਕੰਮ ਬਣ ਰਹੇ ਨੇਗੇ ਹਰੇਕ ਦੇ ਜੀ ਇੱਥੇ।
ਅੱਛਾ, ਤੁਹਾਡੇ ਹੱਥ 'ਚ ਫਾਈਲ ਹੈਗੀ, ਤੁਸੀਂ ਕੀ ਕੰਮ ਕਰਾਉਣ ਵਾਸਤੇ ਆਏ ਸੀ?
ਮੈਂ ਤਾਂ ਜੀ ਇੱਥੇ ਵਾਰਡ ਪ੍ਰਧਾਨ ਹਾਂ, ਵਾਰਡ ਨੰਬਰ 32 ਦਾ। ਮੈਂ ਐਮਐਸਸੀ ਕੈਂਡੀਡੇਟ ਸੀ, ਮੈਂ ਇਲੈਕਸ਼ਨ ਲੜੇ ਸੀ ਇੱਥੇ, ਮੈਂ ਇਲੈਕਸ਼ਨ ਲੜੇ ਵਾਰਡ ਨੰਬਰ 32 ਦੇ ਵਿੱਚੋਂ, ਠੀਕ ਹੈ ਜੀ। ਮੈਂ ਰਨਰ ਅਪ ਆਇਆ ਸੀ। ਇਹ ਸਾਰੇ ਮੇਰੇ ਵਾਰਡ ਦੇ ਇੱਥੇ ਕਲਾਇੰਟ ਆਏ ਨੇਗੇ। ਇਹ ਭੂਸ਼ਣ ਕੁਮਾਰ ਸਾਡੇ ਵੋਟਰ ਨੇਗੇ, ਇਹਨਾਂ ਦੀ ਵੋਟ ਨਹੀਂ ਮਿਲ ਰਹੀ ਸੀ ਇਹਨਾਂ ਦੀ ਕਿਤੇ ਵੀ। ਮੈਂ ਫਿਰ ਸਪੈਸ਼ਲ ਅੱਜ ਇਹ ਲੱਭ ਕੇ ਲੈ ਕੇ ਆਇਆ ਆ ਵੋਟਰ ਲਿਸਟ ਜੀ।
ਮਿਲ ਗਈ?
ਇਹਨਾਂ, ਹਾਂਜੀ, ਇਹਨਾਂ ਮਿਲ ਗਈ। ਇਹਨਾਂ ਨੂੰ ਇੱਥੇ ਕੰਮ ਮੌਕੇ 'ਤੇ ਕਰਾ ਕੇ ਦਿੱਤਾ ਇਹਨਾਂ ਦਾ ਜੀ ਕੰਮ। ਬਾਕੀ ਇਹ ਖੜੇ ਵੋਟਰ ਜੀ ਇਹਨਾਂ ਦਾ ਹੁਣ।
ਅੱਛਾ, ਲੋਕਾਂ ਦਾ ਫਾਇਦਾ ਬਹੁਤ ਹੋ ਰਿਹਾ ਜੀ ਤੇ ਮੁਹਿੰਮ ਅੱਗੇ ਵੀ ਲਗਾਤਾਰ ਚੱਲਣੀ ਚਾਹੀਦੀ ਹੈ।
ਹਾਂਜੀ, ਬਹੁਤ ਫਾਇਦਾ ਹੋ ਰਿਹਾ ਜੀ, ਬਿਲਕੁਲ ਜੀ। ਹਾਂ, ਚੱਲੀ ਚੱਲੀ, ਬਿਲਕੁਲ ਚੱਲ ਰਹੀ ਹੈ। ਲੋਕਾਂ ਨੂੰ ਕੋਈ ਸਮੱਸਿਆ ਨਹੀਂ ਆ ਰਹੀ ਕਿਸੇ ਚੀਜ਼ ਦੀ। ਜਿਹਦੀ ਕੋਈ ਮਾੜੀ ਕੋਈ ਸਮੱਸਿਆ ਆਉਂਦੀ ਹੈ, ਅਸੀਂ ਅਫਸਰਾਂ ਨਾਲ ਡਾਇਰੈਕਟ ਜਾ ਕੇ ਲਿੰਕ ਬਣਾਉਂਦੇ ਹਾਂ ਆਪਦੀ ਜਾ ਕੇ, ਇਹਨਾਂ ਨਾਲ ਲੈ ਕੇ ਇਹਨਾਂ ਕੋਈ ਸਮੱਸਿਆ ਆਉਂਦੀ ਹੈ ਇਹਨਾਂ ਦੀ ਕੋਈ ਨਾ ਕੋਈ ਵੀ।
ਬਿਲਕੁਲ, ਇਸੇ ਸਾਡੇ ਨਾਲ ਲੋਕ ਤੇ ਲੋਕਾਂ ਦਾ ਵੀ ਕਹਿਣਾ ਹੈਗਾ ਵੀ ਸਰਕਾਰ ਦਾ ਜਿਹੜਾ ਹੈਗਾ ਕੰਮਕਾਜ ਜਿਹੜਾ ਹੈਗਾ, ਜਿਹੜੇ ਮੁਹਿੰਮ ਚਲਾਈ ਹੋਈ ਆ ਆਪਦੀ ਸਰਕਾਰ ਆਪਦੇ ਦਰਬਾਰ, ਵਾਕਈ ਜਿਹੜੇ ਹੈਗੇ ਕਾਫੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਅਫਸਰ ਜਿਹੜੇ ਹੁਣ ਹੈਗੇ ਆ ਮੁਹੱਲਿਆਂ ਵਿੱਚ ਪਹੁੰਚ ਰਹੇ ਹੈਗੇ ਨੇ, ਵਾਰਡਾਂ ਵਿੱਚ ਪਹੁੰਚ ਰਹੇ ਹੈਗੇ ਨੇ ਤੇ ਲੋਕ ਵੀ ਜਿਹੜੇ ਹੈਗੇ ਹੁਣ ਪਹਿਲਾਂ ਦਫ਼ਤਰਾਂ ਨੂੰ ਚੱਕਰ ਕੱਟਣੇ ਪੈਂਦੇ ਸੀ, ਉਹਨਾਂ ਦੇ ਕੰਮਕਾਜ ਨਹੀਂ ਹੁੰਦੇ ਸੀ, ਹੁਣ ਮੁਹੱਲਿਆਂ ਵਿੱਚ ਉਹਨਾਂ ਦੇ ਕੰਮਕਾਜ ਹੋ ਰਹੇ ਤੇ ਲੋਕ ਵੀ ਜ਼ਿਆਦਾ ਇਸ ਤੋਂ ਕਾਫੀ ਜ਼ਿਆਦਾ ਫਾਇਦਾ ਚੁੱਕ ਰਹੇ ਹੈਗੇ ਨੇ ਤੇ ਲੋਕ ਵੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ।
ਇਹ ਵੋਟਰ ਨੇ ਇਹਨੇ।
ਬਠਿੰਡਾ ਤੋਂ ਗੋਬਿੰਦ ਸੈਣੀ, India News Punjab.